इसमें सर नुकसान तो बहुत बड़ा ही हुआ है, बहुत ज़्यादा नुकसान हो गया है। बाकी बंदे की भी हड्डी भी फ्रैक्चर हो गई है, बाकी बहुत सारा नुकसान हुआ है। और हम बट- मौके पर नहीं थे, हमारा जो है हेड ऑफिस बठिंडा में, बठिंडा से बठिंडा से आए।
सर, कोई जानी नुकसान नहीं हुआ?
नहीं, बहुत सारा नुकसान हुआ, ज़्यादा ही हुआ है। तो टैंकी थी पीछे से खत्म हो गई है और बाकी माल सारा गिर गया है, बहुत नुकसान हुआ।
सर, इसमें क्या माल था?
Ethanol.
है जी?
Ethanol, ethanol जो पेट्रोल के अंदर मिक्स होता है।
सर, तो बड़ी जो एक्सीडेंट का कारण पता लगा क्यों है?
अभी देखो सर, मौके पर मैं था ना, मैं अभी दो दो मिनट अभी पहुंचा हूँ। बाकी क्या है क्या नहीं, इतना पता मुझे भी नहीं जानकारी।
ਨੁਕਸਾਨ ਬੇਸਿਕਲੀ ਇਹ ਜਿਹੜੀ ਗੱਡੀ ਟੈਂਕਰ ਹੈਗਾ, ਇਹ ਇਥਨੋਲ ਦਾ ਟੈਂਕਰ ਸੀਗਾ। ਇਹਦੇ ਵਿੱਚ ਚੌਵੀ ਹਜ਼ਾਰ ਲੀਟਰ ਦੇ ਕਰੀਬ ਇਥਨੋਲ ਜਿਹੜਾ ਹੈਗਾ ਭਰਿਆ ਹੋਇਆ ਸੀਗਾ ਤੇ ਟਰਨ ਲੈਂਦਿਆਂ ਹੋਇਆ ਜਿਹੜਾ ਅਨਫੋਰਚੂਨੇਟਲੀ ਗੱਡੀ ਪਲਟ ਗਈ ਤੇ ਉਹਦੇ ਵਿੱਚ ਕਾਫੀ ਲੀਕੇਜ ਹੋ ਰਹੀ ਸੀਗੀ। ਜਦੋਂ ਸਾਨੂੰ ਅਰਾਊਂਡ ਢਾਈ ਵਜੇ ਦੇ ਕਰੀਬ ਇਹ ਸੂਚਨਾ ਮਿਲੀ ਵੀ ਇੱਥੇ ਟੈਂਕਰ ਪਲਟਿਆ ਜਿਹਦੇ ਵਿੱਚ ਇਥਨੋਲ ਹੈਗਾ, ਤੇ ਇਮੀਡੀਏਟਲੀ ਜਿਹੜੀ ਆ ਸੰਗਰੂਰ ਫਾਇਰ ਸਟੇਸ਼ਨ ਤੋਂ ਟੀਮ ਇੱਥੇ ਪਹੁੰਚੀ ਤੇ ਉਹਨਾਂ ਨੇ ਆ ਕੇ ਪ੍ਰੀਵੈਂਟਿਵ, ਕਿਉਂਕਿ ਅੱਗ ਨਹੀਂ ਲੱਗੀ ਸੀਗੀ, ਲੀਕੇਜ ਕਾਫੀ ਸੀਗੀ, ਤਾਂ ਅੱਗ ਨਾ ਲੱਗੇ ਉਹ ਤੋਂ ਬਚਾਅ ਕਰਨ ਲਈ ਜਿਹੜਾ ਇੱਥੇ ਫੋਮ ਤੇ ਜੋ ਵੀ ਹੋਰ ਪ੍ਰੀਵੈਂਟਿਵ ਮੇਜਰ, ਟ੍ਰੈਫਿਕ ਬੰਦ ਕਰਵਾਉਣਾ, ਪੁਲਿਸ ਨਾਲ ਲਾਈਜ਼ਨ ਕਰਕੇ ਉਹ ਸਾਰੀ ਕਾਰਵਾਈ ਅਮਲ 'ਚ ਲਿਆਂਦੀ।
ਸਰ, ਐਕਸੀਡੈਂਟ ਦਾ ਕਾਰਨ ਕੀ ਰਿਹਾ? ਕੋਈ ਬ੍ਰੇਕ ਫੇਲ ਹੋ ਗਈ ਸੀ ਜਾਂ ਕੋਈ ਉੱਤੋਂ ਗੱਡੀ ਆ ਗਈ?
ਜੋ ਡਰਾਈਵਰ ਦੇ ਦੱਸਣ ਮੁਤਾਬਕ ਹੈ ਵੀ ਮੈਂ ਬ੍ਰੇਕ ਲਗਾਉਣ ਦੀ ਕੋਸ਼ਿਸ਼ ਕੀਤੀ ਪਰ ਬ੍ਰੇਕ ਲੱਗੀ ਨਹੀਂ। ਬਾਕੀ ਤਾਂ ਉਹ ਡਰਾਈਵਰ ਦੱਸ ਸਕਦਾ ਵੀ ਉਹ ਕੀ ਪ੍ਰੋਬਲਮ ਆਈ ਹੈ। ਤੇ ਜੋ ਦੇਖਣ ਨੂੰ ਲੱਗ ਰਿਹਾ ਉਹ ਇਹ ਲੱਗ ਰਿਹਾ ਵੀ ਸਪੀਡ ਸ਼ਾਇਦ ਟੈਂਕਰ ਦੀ ਥੋੜੀ ਜ਼ਿਆਦਾ ਰਹੀ ਹੋਊਗੀ ਤੇ ਜਦੋਂ ਟਰਨ ਲੈ ਰਿਹਾ ਇੱਕਦਮ ਉਹ ਡਿਸਬੈਲੈਂਸ ਹੋਇਆ, ਕਿਉਂਕਿ ਮਾਲ ਨਾਲ ਭਰਿਆ ਹੋਇਆ ਸੀਗਾ, ਤਾਂ ਕੁਛ ਨਾ ਕੁਛ ਇਹੋ ਜਿਹੀ ਜਿਹੜੀ ਆ ਅਣਹੋਣੀ ਹੋਈ ਹੈ।
ਸਰ, ਲੱਗਦਾ ਹੈ ਕਿ ਕੋਈ ਵੱਡੀ ਘਟਨਾ ਵਾਪਰ ਸਕਦੀ ਹੈ?
ਬਿਲਕੁਲ ਵਾਪਰ ਸਕਦੀ ਸੀ ਜੀ, ਕਿਉਂਕਿ ਜਿਹੜਾ ਇਥਨੋਲ ਹੈਗਾ ਹਾਈਲੀ ਫਲੇਮੇਬਲ ਕੈਮੀਕਲ ਹੈ ਤੇ ਜੇਕਰ ਇਹਨੂੰ ਕੋਈ ਮਾਈਨਰ ਜਿਹਾ ਸਪਾਰਕ ਵੀ ਮਿਲਦਾ ਤੇ ਜਿਵੇਂ ਹੁਣ ਆਪਾਂ ਦੇਖਦੇ ਹਾਂ ਹੁਣ ਟ੍ਰੈਫਿਕ ਹੈ, ਇਹ ਪੁਲਿਸ ਦੀ ਪ੍ਰਸ਼ਾਸਨ ਦੀ ਮਦਦ ਨਾਲ ਜਿਹੜਾ ਟ੍ਰੈਫਿਕ ਬੰਦ ਰਿਹਾ ਤੇ ਆਲੇ ਦੁਆਲੇ ਲੋਕਾਂ ਨੂੰ ਆਉਣ ਜਾਣ ਤੋਂ ਰੋਕਿਆ, ਤਾਂ ਕਰਕੇ ਕਿਸੇ ਹਾਦਸੇ ਤੋਂ ਆਪਾਂ ਬਚੇ ਹੈਗੇ ਆ। ਨਹੀਂ ਤਾਂ ਜੇਕਰ ਕਿਤੇ ਮਾਈਨਰ ਜਿਹਾ ਸਪਾਰਕ ਵੀ ਮਿਲਦਾ ਤਾਂ ਬਹੁਤ ਵੱਡਾ ਹਾਦਸਾ ਹੋ ਸਕਦਾ।
ਸਰ, ਡਰਾਈਵਰ ਦੀ ਗੱਲ ਕੀਤੀ, ਸੱਟਾਂ ਕਿੰਨੇ ਡਰਾਈਵਰ ਦੇ?
ਡਰਾਈਵਰ ਦੇ ਸੱਟਾਂ, ਡਰਾਈਵਰ ਆਪ ਉੱਤਰ ਕੇ ਚੱਲ ਕੇ ਗਿਆ ਹੈਗਾ, ਮਾਈਨਰ ਸੱਟਾਂ ਤਾਂ ਜ਼ਰੂਰ ਆਈਆਂ ਨੇ, ਉਹਨੂੰ ਜਿਹੜਾ ਹੈਗਾ ਐਂਬੂਲੈਂਸ ਦੇ ਰਾਹੀਂ ਹਸਪੀਟਲ ਭੇਜ ਦਿੱਤਾ ਗਿਆ ਸੀ।